ਤਾਂ ਇੱਕ ਗੱਡੀ ਸੜਕ ਹਾਦਸੇ ਦਾ ਸ਼ਿਕਾਰ ਹੋਈ ਹੈ। ਇਸ ਹਾਦਸੇ ਦੇ ਵਿੱਚ ਬੰਦਿਆਂ ਦੀ ਤਾਂ ਛੱਡੋ, ਇੱਥੋਂ ਤੱਕ ਕਿ ਗੱਡੀ ਨੂੰ ਵੀ ਦੇਖਣ ਦਾ ਦਿਲ ਨਹੀਂ ਕਰਦਾ, ਕਿਉਂਕਿ ਗੱਡੀ ਦਾ ਕੋਈ ਵੀ ਹਿੱਸਾ ਅਜਿਹਾ ਨਹੀਂ ਜਿਹੜਾ ਨੁਕਸਾਨਿਆ ਨਹੀਂ ਗਿਆ। ਤਾਂ ਦੱਸਿਆ ਜਾ ਰਿਹਾ ਕਿ ਇਸ ਗੱਡੀ ਦੇ ਵਿੱਚ ਕੁੱਲ ਮਿਲਾ ਕੇ 7 ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ 6 ਦੀ ਮੌਕੇ ਦੇ ਉੱਪਰ ਮੌਤ ਹੋਈ ਹੈ, ਜਦਕਿ ਇੱਕ ਦੀ ਹਾਲਤ ਹਾਲੇ ਵੀ ਗੰਭੀਰ ਨਾਜ਼ੁਕ ਆ ਜਿਹੜੀ ਉਹ ਦੱਸੀ ਜਾ ਰਹੀ ਹੈ। ਤਾਂ ਛੇਆਂ ਦੀਆਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ, ਸੱਤਵੇਂ ਨੂੰ ਕੱਢ ਕੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਆ ਜਿਹੜਾ ਉਹ ਕਰਵਾਇਆ ਗਿਆ। ਤਾਂ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ 6 ਲੋਕਾਂ ਦੀ ਮੌਕੇ ਦੇ ਉੱਪਰ ਮੌਤ ਹੋਈ ਆ ਤੇ ਸੱਤਵੇਂ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਆ। ਤਾਂ ਸੱਤੋਂ ਦੇ ਸੱਤੇ ਜਿਹੜੇ ਇਹ ਵਿਦਿਆਰਥੀ ਸੀ, ਜਿਹੜੇ ਕਿ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ, ਤਾਂ ਇਹਨਾਂ ਦੀ ਕਾਰ ਦੀ ਟੱਕਰ ਇੱਕ ਦਰਖਤ ਦੇ ਨਾਲ ਹੋ ਜਾਂਦੀ ਆ ਤੇ ਇਸੇ ਟੱਕਰ ਦੇ ਦੌਰਾਨ 6 ਦੀ ਮੌਤ ਹੋ ਜਾਂਦੀ ਆ, ਸੱਤਵਾਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦਾ। ਮਿਲੀ ਜਾਣਕਾਰੀ ਮੁਤਾਬਕ ਇਹ ਪਤਾ ਲੱਗਿਆ ਕਿ ਇਸ ਗੱਡੀ ਦੀ ਟੱਕਰ ਇੱਕ ਟਰੱਕ ਦੇ ਨਾਲ ਹੋਈ ਆ। ਟਰੱਕ ਦੇ ਨਾਲ ਟੱਕਰ ਹੋਣ ਤੋਂ ਬਾਅਦ ਇਹ ਗੱਡੀ ਇੱਕ ਦਰਖਤ ਦੇ ਵਿੱਚ ਵੱਜੀ ਹੈ। ਹਾਲਾਂਕਿ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਗੱਲ ਕਿਸੇ ਪੁਲਿਸ ਅਧਿਕਾਰੀ ਦੇ ਬਿਆਨ ਤੋਂ ਬਾਅਦ ਸਾਹਮਣੇ ਆਊਗੀ, ਪਰ ਪਤਾ ਇਹ ਲੱਗ ਰਿਹਾ ਕਿ ਇਹਨਾਂ ਦੀ ਗੱਡੀ ਦੀ ਟੱਕਰ ਪਹਿਲਾਂ ਇੱਕ ਟਰੱਕ ਦੇ ਨਾਲ ਹੁੰਦੀ ਆ, ਉਸ ਤੋਂ ਬਾਅਦ ਗੱਡੀ ਇੱਕ ਦਰਖਤ ਨਾਲ ਟਕਰਾਉਂਦੀ ਆ ਤੇ ਜਿਹੜੇ ਇਸ ਗੱਡੀ ਦੇ ਵਿੱਚ ਸਵਾਰ ਸਨ, 6 ਦੀ ਮੌਤ ਹੋਈ, ਇੱਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ। ਦੇਹਰਾਦੂਨ ਦਾ ਮਾਮਲਾ ਦੱਸਿਆ ਜਾ ਰਿਹਾ ਕਿ ਇੱਥੇ ਦੇਹਰਾਦੂਨ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਬੰਦਿਆਂ ਨੂੰ ਤਾਂ ਛੱਡੋ, ਇੱਥੋਂ ਤੱਕ ਕਿ ਗੱਡੀ ਦੇ ਚਿੱਥੜੇ ਨੇ ਜਿਹੜੇ ਉਹ ਤੱਕ ਉੱਡ ਗਏ ਨੇ। ਗੱਡੀ ਦਾ ਇੱਕ ਵੀ ਹਿੱਸਾ ਅਜਿਹਾ ਨਹੀਂ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨਿਆ ਨਾ ਗਿਆ ਹੋਵੇ। ਇੰਜ ਲੱਗਦਾ ਕਿ ਗੱਡੀ ਦੇ ਉੱਪਰ ਕਿਸੇ ਨੇ ਹਥੌੜਿਆਂ ਦੇ ਨਾਲ ਵਾਰ ਕੀਤਾ ਹੋਵੇ, ਕਿਸੇ ਨੇ ਕੋਈ ਵੱਡੀ ਪ੍ਰੈਸ ਨਾਲ ਇਹ ਗੱਡੀ ਆ ਜਿਹੜੀ ਉਹ ਦੱਬੀ ਹੋਵੇ, ਪਰ ਇਹ ਇੱਕ ਸੜਕ ਹਾਦਸੇ ਦੇ ਵਿੱਚ ਗੱਡੀ ਨੁਕਸਾਨੀ ਗਈ ਹੈ। ਗੱਡੀ ਨੂੰ ਦੇਖਣ ਦਾ ਜੀ ਨਹੀਂ ਕਰਦਾ। 6 ਲੋਕਾਂ ਦੀ ਇਸ ਗੱਡੀ ਦੇ ਵਿੱਚ ਜਿਹੜੇ ਮੌਜੂਦ ਸਨ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਸੱਤਵਾਂ ਜਿਹੜਾ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇਸ ਗੱਡੀ ਦਾ ਭਿਆਨਕ ਹਾਦਸਾ ਹੋਇਆ। ਇਸ ਗੱਡੀ ਦੇ ਵਿੱਚ 6 ਬੰਦੇ ਨੇ ਜਿਹੜੇ ਉਹ ਸਵਾਰ ਸਨ, 6 ਲੋਕ ਸਨ, ਜਿਨ੍ਹਾਂ ਦੇ ਵਿੱਚੋਂ 3 ਕੁੜੀਆਂ, 3 ਮੁੰਡੇ ਸਨ, ਜਿਨ੍ਹਾਂ ਦੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ। ਸੱਤਵੇਂ ਦੀ ਹਾਲਤ ਗੰਭੀਰ ਹੈ। ਸੱਤੋਂ ਦੇ ਸੱਤ ਦੱਸੇ ਜਾ ਰਹੇ ਨੇ ਕਿ ਵਿਦਿਆਰਥੀ ਸੀ, ਜਿਹੜੇ ਕਿ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ। ਤਾਂ ਇਹਨਾਂ ਦੇ ਕਾਰ ਦੀ ਟੱਕਰ ਇੱਕ ਟਰੱਕ ਨਾਲ ਹੋਈ। ਟਰੱਕ ਤੋਂ ਬਾਅਦ ਇਹਨਾਂ ਦੀ ਟੱਕਰ ਜਿਹੜੀ ਇੱਕ ਦਰਖਤ ਦੇ ਨਾਲ ਹੁੰਦੀ ਆ, ਜਿਸ ਕਰਕੇ 6 ਦੀ ਤਾਂ ਮੌਕੇ ਦੇ ਉੱਪਰ ਮੌਤ ਹੋਈ, ਜਦਕਿ ਸੱਤਵਾਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ। ਤਾਂ ਪੁਲਿਸ ਦੇ ਵੱਲੋਂ ਮਾਮਲਾ ਜਿਹੜਾ ਉਸ ਨੂੰ ਦਰਜ ਕੀਤਾ ਗਿਆ ਤੇ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਵਿੱਚ ਲੱਗੀ ਹੈ। ਤਾਂ ਇੱਕ ਗੱਡੀ ਸੜਕ ਹਾਦਸੇ ਦਾ ਸ਼ਿਕਾਰ ਹੋਈ ਹੈ। ਇਸ ਹਾਦਸੇ ਦੇ ਵਿੱਚ ਬੰਦਿਆਂ ਦੀ ਤਾਂ ਛੱਡੋ, ਇੱਥੋਂ ਤੱਕ ਕਿ ਗੱਡੀ ਨੂੰ ਵੀ ਦੇਖਣ ਦਾ ਦਿਲ ਨਹੀਂ ਕਰਦਾ, ਕਿਉਂਕਿ ਗੱਡੀ ਦਾ ਕੋਈ ਵੀ ਹਿੱਸਾ ਅਜਿਹਾ ਨਹੀਂ ਜਿਹੜਾ ਨੁਕਸਾਨਿਆ ਨਹੀਂ ਗਿਆ। ਤਾਂ ਦੱਸਿਆ ਜਾ ਰਿਹਾ ਕਿ ਇਸ ਗੱਡੀ ਦੇ ਵਿੱਚ ਕੁੱਲ ਮਿਲਾ ਕੇ 7 ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ 6 ਦੀ ਮੌਕੇ ਦੇ ਉੱਪਰ ਮੌਤ ਹੋਈ ਹੈ, ਜਦਕਿ ਇੱਕ ਦੀ ਹਾਲਤ ਹਾਲੇ ਵੀ ਗੰਭੀਰ ਨਾਜ਼ੁਕ ਆ ਜਿਹੜੀ ਉਹ ਦੱਸੀ ਜਾ ਰਹੀ ਹੈ। ਤਾਂ ਛੇਆਂ ਦੀਆਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ, ਸੱਤਵੇਂ ਨੂੰ ਕੱਢ ਕੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਆ ਜਿਹੜਾ ਉਹ ਕਰਵਾਇਆ ਗਿਆ। ਤਾਂ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ 6 ਲੋਕਾਂ ਦੀ ਮੌਕੇ ਦੇ ਉੱਪਰ ਮੌਤ ਹੋਈ ਆ ਤੇ ਸੱਤਵੇਂ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਆ। ਤਾਂ ਸੱਤੋਂ ਦੇ ਸੱਤੇ ਜਿਹੜੇ ਇਹ ਵਿਦਿਆਰਥੀ ਸੀ, ਜਿਹੜੇ ਕਿ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ, ਤਾਂ ਇਹਨਾਂ ਦੀ ਕਾਰ ਦੀ ਟੱਕਰ ਇੱਕ ਦਰਖਤ ਦੇ ਨਾਲ ਹੋ ਜਾਂਦੀ ਆ ਤੇ ਇਸੇ ਟੱਕਰ ਦੇ ਦੌਰਾਨ 6 ਦੀ ਮੌਤ ਹੋ ਜਾਂਦੀ ਆ, ਸੱਤਵਾਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦਾ। ਮਿਲੀ ਜਾਣਕਾਰੀ ਮੁਤਾਬਕ ਇਹ ਪਤਾ ਲੱਗਿਆ ਕਿ ਇਸ ਗੱਡੀ ਦੀ ਟੱਕਰ ਇੱਕ ਟਰੱਕ ਦੇ ਨਾਲ ਹੋਈ ਆ। ਟਰੱਕ ਦੇ ਨਾਲ ਟੱਕਰ ਹੋਣ ਤੋਂ ਬਾਅਦ ਇਹ ਗੱਡੀ ਇੱਕ ਦਰਖਤ ਦੇ ਵਿੱਚ ਵੱਜੀ ਹੈ। ਹਾਲਾਂਕਿ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਗੱਲ ਕਿਸੇ ਪੁਲਿਸ ਅਧਿਕਾਰੀ ਦੇ ਬਿਆਨ ਤੋਂ ਬਾਅਦ ਸਾਹਮਣੇ ਆਊਗੀ, ਪਰ ਪਤਾ ਇਹ ਲੱਗ ਰਿਹਾ ਕਿ ਇਹਨਾਂ ਦੀ ਗੱਡੀ ਦੀ ਟੱਕਰ ਪਹਿਲਾਂ ਇੱਕ ਟਰੱਕ ਦੇ ਨਾਲ ਹੁੰਦੀ ਆ, ਉਸ ਤੋਂ ਬਾਅਦ ਗੱਡੀ ਇੱਕ ਦਰਖਤ ਨਾਲ ਟਕਰਾਉਂਦੀ ਆ ਤੇ ਜਿਹੜੇ ਇਸ ਗੱਡੀ ਦੇ ਵਿੱਚ ਸਵਾਰ ਸਨ, 6 ਦੀ ਮੌਤ ਹੋਈ, ਇੱਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ। ਦੇਹਰਾਦੂਨ ਦਾ ਮਾਮਲਾ ਦੱਸਿਆ ਜਾ ਰਿਹਾ ਕਿ ਇੱਥੇ ਦੇਹਰਾਦੂਨ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਬੰਦਿਆਂ ਨੂੰ ਤਾਂ ਛੱਡੋ, ਇੱਥੋਂ ਤੱਕ ਕਿ ਗੱਡੀ ਦੇ ਚਿੱਥੜੇ ਨੇ ਜਿਹੜੇ ਉਹ ਤੱਕ ਉੱਡ ਗਏ ਨੇ। ਗੱਡੀ ਦਾ ਇੱਕ ਵੀ ਹਿੱਸਾ ਅਜਿਹਾ ਨਹੀਂ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨਿਆ ਨਾ ਗਿਆ ਹੋਵੇ। ਇੰਜ ਲੱਗਦਾ ਕਿ ਗੱਡੀ ਦੇ ਉੱਪਰ ਕਿਸੇ ਨੇ ਹਥੌੜਿਆਂ ਦੇ ਨਾਲ ਵਾਰ ਕੀਤਾ ਹੋਵੇ, ਕਿਸੇ ਨੇ ਕੋਈ ਵੱਡੀ ਪ੍ਰੈਸ ਨਾਲ ਇਹ ਗੱਡੀ ਆ ਜਿਹੜੀ ਉਹ ਦੱਬੀ ਹੋਵੇ, ਪਰ ਇਹ ਇੱਕ ਸੜਕ ਹਾਦਸੇ ਦੇ ਵਿੱਚ ਗੱਡੀ ਨੁਕਸਾਨੀ ਗਈ ਹੈ। ਗੱਡੀ ਨੂੰ ਦੇਖਣ ਦਾ ਜੀ ਨਹੀਂ ਕਰਦਾ। 6 ਲੋਕਾਂ ਦੀ ਇਸ ਗੱਡੀ ਦੇ ਵਿੱਚ ਜਿਹੜੇ ਮੌਜੂਦ ਸਨ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਸੱਤਵਾਂ ਜਿਹੜਾ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇਸ ਗੱਡੀ ਦਾ ਭਿਆਨਕ ਹਾਦਸਾ ਹੋਇਆ। ਇਸ ਗੱਡੀ ਦੇ ਵਿੱਚ 6 ਬੰਦੇ ਨੇ ਜਿਹੜੇ ਉਹ ਸਵਾਰ ਸਨ, 6 ਲੋਕ ਸਨ, ਜਿਨ੍ਹਾਂ ਦੇ ਵਿੱਚੋਂ 3 ਕੁੜੀਆਂ, 3 ਮੁੰਡੇ ਸਨ, ਜਿਨ੍ਹਾਂ ਦੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ। ਸੱਤਵੇਂ ਦੀ ਹਾਲਤ ਗੰਭੀਰ ਹੈ। ਸੱਤੋਂ ਦੇ ਸੱਤ ਦੱਸੇ ਜਾ ਰਹੇ ਨੇ ਕਿ ਵਿਦਿਆਰਥੀ ਸੀ ਜਿਹੜੇ ਕਿ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ। ਤਾਂ ਇਹਨਾਂ ਦੇ ਕਾਰ ਦੀ ਟੱਕਰ ਇੱਕ ਟਰੱਕ ਨਾਲ ਹੋਈ। ਟਰੱਕ ਤੋਂ ਬਾਅਦ ਇਹਨਾਂ ਦੀ ਟੱਕਰ ਜਿਹੜੀ ਇੱਕ ਦਰਖਤ ਦੇ ਨਾਲ ਹੁੰਦੀ ਆ, ਜਿਸ ਕਰਕੇ 6 ਦੀ ਤਾਂ ਮੌਕੇ ਦੇ ਉੱਪਰ ਮੌਤ ਹੋਈ, ਜਦਕਿ ਸੱਤਵਾਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ। ਤਾਂ ਪੁਲਿਸ ਦੇ ਵੱਲੋਂ ਮਾਮਲਾ ਜਿਹੜਾ ਉਸ ਨੂੰ ਦਰਜ ਕੀਤਾ ਗਿਆ ਤੇ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਵਿੱਚ ਲੱਗੀ ਹੈ।